ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਵੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਹੋਗੇ, ਆਪੋ ਆਪਣੇ ਘਰਾਂ ਦੇ ਵਿੱਚ ਹੱਸਦੇ ਵਸਦੇ ਤੇ ਰਾਜੀ ਖੁਸ਼ੀ ਹੋਗੇ। ਟਾਈਮ ਹੋ ਚੁੱਕਾ ਸਵੇਰ ਦਾ ਨੌ ਵਜੇ ਦਾ ਤੇ ਮੈਂ ਧੋਣਾ ਸੀ ਸਿਰ, ਤੇ ਮੈਂ ਪਹਿਲਾਂ ਵਾਲਾਂ ਨੂੰ ਤੇਲ ਲਾ ਲਈਏ, ਫਿਰ ਧੋਨੇ ਆ। ਅੱਜ ਪ੍ਰਭ ਦੀ ਗੱਲ ਸੁਣੋ।
ਹਾਂਜੀ।
ਪ੍ਰਭ ਨੇ ਰਾਤੀ ਪਤਾ ਕੀ ਕੀਤਾ? ਬਾਹਰਲਾ ਬੂਹਾ ਮਾਰ ਕੇ ਤੇ ਮੈਂ ਕਿਹਾ ਮਾਰਤਾ ਵਾ, ਤੇ ਮੈਂ ਮ- ਇਹੋ ਮਾਰਦਾ ਹੁੰਦਾ ਨਾ ਜ਼ਿਆਦਾਤਰ।
ਹੈ। ਹੈ।
ਤੇ ਇਹਨੇ ਭਾਜੀ ਨੇ ਪਤਾ ਕੀ ਕੀਤਾ ਵੀ ਕੁੰਡਾ ਲਾਇਆ ਨਾ, ਜਿੰਦਰਾ ਉਦਾਂ ਹੀ ਠੋਕਿਆ।
ਐਸੀ। ਹਾਂ, ਇਹ ਤੁਹਾਡੇ ਮਗਰ।
ਉਧਰ ਵੇਖ, ਉਦਾਂ ਹੀ ਜਿੰਦਰਾ ਲੱਗਾ ਤੇ ਸਾਰੀ ਰਾਤ ਉਦਾਂ ਹੀ ਰਿਹਾ।
ਹਾਂ।
ਮੋਟਰਸਾਈਕਲ ਸਾਡਾ ਵਿਹੜੇ ਦੇ ਵਿੱਚ।
ਹਾਂ, ਤੇ ਫੇਰ ਜੇ ਕਿੱਥੇ
ਤੇ ਮੈਂ ਅੱਗੇ ਆਖਣ ਦਈ ਆ ਵੀ ਮੈਂ ਕਿਹਾ ਤੂੰ ਤੇ ਚੋਰਾਂ ਨੂੰ ਆਪ ਕਿਹਾ ਵੀ ਆਓ ਤੇ ਚੀਜ਼ ਕੱਢ ਕੇ ਲੈ ਕੇ ਜਾਓ, ਉਹ ਉਦਾਂ ਹੀ ਤੇ ਆਉਂਦੇ ਹੀ ਜੇ ਆਪ ਮਿਹਨਤ ਨਾ ਕਰਨੀ ਪਊ ਤੁਹਾਨੂੰ।
ਆਹ ਚੀਜ਼ ਲੈ ਜਾ। ਆ ਨਹੀਂ ਮੈਂ ਆ ਗੇਜਾ ਨਹੀਂ ਆ।
ਹਾਂ।
ਤੇ ਇਹਨਾਂ ਦੀ ਉਹ ਇਹਨਾਂ ਟੋਕਾ ਲਾਇਆ ਉਹ ਰਾਜੀ ਬੂਹੇ ਦੇ ਲਾਗੇ, ਜ਼ਿਆਦਾ ਬੂਹੇ ਦੇ ਨਾਲ ਜੇ ਲਾਇਆ।
ਹੂੰ। ਹੂੰ।
ਉਹ ਮੋਟਰ ਤੇ ਕਿਤੇ ਲੱਥੀ ਰਾਤ ਦੀ ਉਹਨਾਂ ਦੀ।
ਅੱਛਾ।
ਉਹ ਲੱਖੋ ਨੇ ਕਦੇ ਦੁਪਹਿਰੇ ਵੇਖਿਆ ਉਹ ਕੱਲ ਗੇਜੇ ਦੇ ਘਰ ਦੀ ਨੇ, ਤੇ ਉਹ ਆਂਦੀ ਮੇਰੀ ਇਹ ਦੁਪਹਿਰੇ ਕੋਈ ਮੋਟਰ ਲਾ ਕੇ ਲੈ ਗਿਆ।
ਹਾਂ। ਹਾਂ।
ਉਹ ਸਾਰੇ ਆਂਦੇ ਵੀ ਰਾਤ ਨੂੰ ਸੁੱਤੀ ਪਈ ਨੂੰ ਪਤਾ ਨਹੀਂ ਹੋਣਾ, ਅਗਲੇ ਲਾ ਕੇ ਗਾਂਹ ਗਏ।
ਹੂੰ।
ਇਹਨੇ ਜਦੋਂ ਵੇਖਣੀ ਉਦੋਂ ਆਖਣਾ ਵੀ ਮੇਰੀ ਚੀਜ਼ ਗਵਾਚੀ।
ਆਹੋ, ਉਹਦੇ ਵੇਖ ਆਖਣਾ ਸੀਗਾ ਵੀ ਹਾਂ।
ਆਹੋ, ਉਹ ਆਂਦੀ ਮੇਰੀ ਨਾ ਇਹ ਦੁਪਹਿਰੇ ਕੋਈ ਮੋਟਰ ਲਾ ਕੇ ਲੈ ਗਿਆ ਇਹ।
ਹੂੰ। ਅੱਛਾ।
ਆਹੋ, ਤੇ ਉਹ ਹਾਲੇ ਵੀ ਚੱਲ ਉਹ ਕੁੜੀ ਇੱਥੇ ਆ, ਮਾਵਾਂ ਧੀਆਂ ਦੋਵੇਂ ਜਣੀਆਂ, ਮੁੰਡਾ ਚਲੋ ਉਹਦਾ ਬਾਹਰ ਹੈ।
ਹੂੰ। ਹੂੰ। ਆਹੋ।
ਤੇ ਉਹ ਕਦੇ ਜਿੰਦਰੇ ਜੁੰਦਰੇ ਤੇ ਮਾਰ ਕੇ ਸੁੱਤੀਆਂ ਹੋਣਗੀਆਂ, ਏਡੀ ਤੇ ਗੱਲ ਨਹੀਂ ਆ।
ਉਹ ਹੈ ਆਹ ਪਤਾ ਵੀ ਨਹੀਂ ਹੁੰਦਾ ਕਿਸ ਵੇਲੇ ਹੁਣ ਆ ਜਿਵੇਂ ਵੇਖ ਲਓ ਤੇ ਪ੍ਰਭ ਦੀ ਗੱਲ ਸੁਣੋ, ਦਿਮਾਗ ਚੋਂ ਕਿਸੇ ਵੇਲੇ ਗੱਲ ਵੀ ਨਿਕਲ ਜਾਂਦੀ।
ਆਹੋ। ਮੈਂ ਨੀ ਤੁਸੀਂ ਕਹਿੰਦੇ ਜੇ ਏਦਾਂ ਹੀ ਨਾ ਦੋ ਦੋ ਕੋ ਆਪਣਾ ਕਵਲ ਨੇ ਕੀਤੀ।
ਹਾਂ।
ਕਵਲ ਨੇ ਨਾ ਹਨੇਰੇ ਆਉਣਾ ਤੇ ਡੈਡੀ ਇਹਨੇ ਚੱਲ ਹੁਣ ਤੇ ਉਹ ਹਟ ਗਿਆ ਪੀਣੋਂ, ਅੰਕਲ ਇਹਦਾ ਘਟ ਗਿਆ।
ਹਾਂ।
ਅੱਗੇ ਉਹਨੇ ਬਾਹਰ ਜਾਣਾ ਤੇ ਕਣਕ ਦੇ ਵਿੱਚ ਤੇ ਡੇਲੀ ਪੀ ਆਉਣੀ, ਤੇ ਪੀ ਕੇ ਆਣ ਕੇ ਥੱਕੇ ਨੂੰ ਉਹਨੇ ਆਣ ਕੇ ਲੰਮੇ ਪੈ ਜਾਣਾ।
ਹੂੰ। ਆਹੋ।
ਤੇ ਮੈਂ ਵੀ ਲੰਮੇ ਪੈ ਗਈ ਤੇ ਮੈਂ ਵੀ ਧਿਆਨ ਨਾਲ ਦੇਣਾ ਵੀ ਬੂਹਾ ਮਾਰਿਆ ਕਿ ਨਹੀਂ ਮਾਰਿਆ।
ਇਹੋ ਹੀ ਗੱਲ, ਮੈਂ ਵੀ ਇਹੋ ਗੱਲ, ਰਾਤੀ ਅਸੀਂ ਸੈਰ ਕਰਕੇ ਆਏ ਚੰਗੇ ਭਲੇ।
ਤੇ ਤੁਸੀਂ ਕੀ ਆਖਣਾ ਹੁਣ ਉਤਰਾ ਨਹੀਂ ਹੁੰਦਾ ਹੋੜਾ ਜਿਹਾ, ਉਹਦੇ ਸਿਰ ਤੇ ਦੋ ਦਿਨ ਬੂਹਾ ਮੇਰਾ ਰਿਹਾ।
ਹਾਂ। ਹੂੰ ਹੂੰ। ਆਏ ਤੇ ਤੁਹਾਡਾ ਹੋੜਾ ਲੱਗ ਜਾਂਦਾ, ਸਾਡਾ ਤੇ ਹੋੜਾ ਵੀ ਨਹੀਂ, ਕਿਸੇ ਨੇ ਐ ਉਂਗਲ ਲਾਈ ਤੇ ਬੂਹਾ ਸਾਰਾ ਖੁੱਲ ਕੇ ਬਾਹਰ ਨੂੰ ਐ ਹੋ ਜਾਣਾ ਰਾਤ ਨੂੰ।
ਆਹੋ, ਤੇ ਉਹ ਭੈਣਾ ਹੋੜਾ ਜਿਹਾ ਲੱਗਾ ਰਿਹਾ ਤੇ ਹੁਣ ਮੈਂ ਨਾ ਇਹਦੇ ਅੰਕਲ ਭਾਵੇਂ ਬੂਹਾ ਮਾਰਿਆ ਵੀ ਹੋਵੇ, ਫੇਰ ਵੀ ਮੈਂ ਆਪਦੇ ਧਿਆਨ ਨਾਲ ਵੇਖ ਕੇ ਤੇ ਫੇਰ ਬੂਹਾ
ਹੂੰ। ਨਹੀਂ, ਮੈਂ ਅੱਗੇ ਪ੍ਰਭ ਨੂੰ ਆਖਣ ਡਈ ਆ ਵੀ ਪਾਉ ਹੁਣ ਨੀ ਮੈਂ ਤੇਰੇ ਸਿਰ ਤੇ ਰਿਹਾ ਕਰਨਾ, ਮੈਂ ਆਪ ਵੀ ਚੈੱਕ ਕਰਿਆ ਕਰੂੰ, ਫਿਰ ਗੱਲ ਬਣਨੀ ਆ।
ਨਾ ਫੇਰ ਗੱਲ ਬਣਨੀ ਹੈ।
ਹਾਂ। ਉਹ ਨਾ
ਪਤਾ ਕੀ ਗੱਲ ਆ, ਕੱਲ ਕੋਈ ਨਹੀਂ ਐ ਉਤਰਾ ਹੁੰਦੇ ਹੱਥਾਂ 'ਚ ਨੀ ਚੀਜ਼ਾਂ ਛੱਡਦੇ ਹੈ।
ਹੈ ਹੋਈ ਤੇ ਗੱਲ ਆ, ਜਿਹਨੂੰ ਖੁੱਲਾ ਮਿਲ ਜੇ ਉਹਨੇ ਤੇ ਉਹਨੇ ਤੇ ਆਪੇ ਆਖਣਾ ਵੀ ਮੈਂ ਵੀ ਕਰ ਜਾਂ ਤੇ ਉਹ ਵੀ ਕਰ ਜਾਂ।
ਤੇ ਉਹਨੇ ਤਾਂ ਆਪੇ ਆਖਣਾ, ਫੇਰ ਆਂਦੇ ਵੀ ਆ ਜਾਓ।
ਆ ਬਰਾਂਡੇ ਦਾ ਮਾਰਿਆ ਵਾ, ਬਰਾਂਡੇ ਦਾ ਉੱਠ ਕੇ ਮੈਂ ਖੁੱਲ ਵੇਖਿਆ ਵੀ ਜਿੰਦਰਾ ਵੱਜਾ ਇਹ ਤੇ ਮੈਂ ਖੋਲਿਆ ਨਾ ਸਵੇਰੇ ਜਦੋਂ ਤੇ ਬਾਹਰ ਮੋਟਰਸਾਈਕਲ ਪਿਆ ਸੀਗਾ, ਮੰਜਾ ਪਿਆ ਸੀ, ਸਟੈਂਡ ਪਿਆ ਸੀ, ਸੌ ਸੌ ਰੁਪਏ ਦਾ ਅਗਲੇ ਨੇ ਵੇਚ ਕੇ ਗਾਂਹ ਜਾਣਾ ਸੀਗਾ।
ਆਹੋ, ਤੇ ਆਹ ਤੇ ਜਦੋਂ ਬਾਹਰ ਚੀਜ਼ ਮੋਟਰਸਾਈਕਲ ਲੱਗਾ। ਆਹ ਗਾਂਹ ਜਾਣਾ ਸੀ।
ਉਹ ਭਾਂਡੇ ਇੰਨੇ ਪਏ, ਉਹਨੂੰ ਤੇ ਫ੍ਰੀ ਚ ਚੀਜ਼ਾਂ ਮਿਲ ਜਾਣੀਆਂ ਸੀ। ਉਹ ਆਂਦਾ ਨਾ, ਉਹਨੇ ਆਖਣਾ ਇਹੋ ਜਿਹਾ ਘਰ ਮੈਨੂੰ ਰੋਜ਼ ਮਿਲੇ।
ਅਗਲੇ ਆਪ ਜਿੰਦਰਾ ਖੋਲ ਕੇ ਸੌਂਦੇ।
ਮੈਂ ਨੀ ਉਹ ਅੱਗੇ ਨਾ ਉਹਨਾਂ ਦਾ ਮੁੰਡਾ ਬਿਜਲੀ ਬੋਰਡ 'ਚ ਲੱਗਾ ਨਾ ਉਹਨਾਂ ਦਾ, ਤੇ ਉਹ ਆਂਦਾ ਵੀ ਆਂਟੀ ਜਿਹੜੀਆਂ ਉੱਥੇ ਮਗਰਲੇ ਬੰਨੇ ਬਾਈਕਾਂ ਨਾ ਬਿਜਲੀ ਘਰ ਦੇ, ਆਂਦਾ ਉਹ ਇੱਕ ਦਿਨ ਗਿਆ ਵਿਆਹ, ਦੁਪਹਿਰ ਦੀ ਆਂਦਾ ਗੱਲ, ਆਂਦਾ ਕੋਈ ਰਾਤ ਨਹੀਂ, ਕੋਈ ਹਨੇਰਾ ਨਹੀਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ।
ਹੂੰ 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 ਹੂੰ
ਆਂਦਾ ਉਹ ਵਿਆਹ ਗਿਆ ਤੇ ਆਂਦਾ ਉਹ ਨਾ ਆਪ ਦੇ ਲਈ ਬਾਹਰਲਾ ਗੇਟ ਜਿਹੜਾ ਨਾ ਉਹ ਮਾਰ ਕੇ ਗਏ ਜਿੰਦਾ, ਉਹ ਦੂਜਾ ਉਹਨਾਂ ਲਵਾਇਆ ਨਾ ਲੋਕ ਜਿਹੜਾ, ਆਂਦਾ ਉਹ ਆਪ ਦੇ ਲਈ ਨਾ ਲੋਕ ਲਾ ਕੇ ਗਏ।
ਮਾਰ ਕੇ ਗਏ। ਅੱਛਾ। ਹੂੰ ਹੂੰ ਹੂੰ
ਆਂਦਾ ਵੀ ਆਂਟੀ ਅਸੀਂ ਨਾ ਵੀ ਪਰਾਂ ਨੂੰ ਗਏ ਉਦਾਂ ਹੀ, ਤੇ ਆਂਦਾ ਵੀ ਬੰਦੇ ਬੜੇ ਫਿਰਨ ਉੱਥੇ ਉਹਨਾਂ ਦੇ ਘਰ ਲਾਗੇ, ਚਾਰ ਪੰਜ ਜਣੇ ਆਂਦਾ ਉਹ।
ਹੂੰ ਹਾਂ
ਆਂਦਾ ਵੀ ਮੈਂ ਮੁੰਡੇ ਨੂੰ ਆਖਿਆ ਨਾਲ ਦੇ ਨੂੰ ਵੀ ਉਹ ਤੇ ਜਾਂਦਾ ਯਾਰ ਵਿਆਹ ਗਏ ਤੇ ਇਹ ਇੰਨੇ ਜਣੇ ਇੱਥੇ ਕੀ ਕਰਦੇ?
ਹਾਂ ਹਾਂ
ਆਂਦਾ ਸਾਨੂੰ ਨਹੀਂ ਪਤਾ ਵੀ ਕੁੜੀ ਜਿਹੀ ਚੋਰ ਆ।
ਆਹੋ
ਆਂਦਾ ਅਸੀਂ ਤੇ ਕਹੇ ਵਿਆਹ ਹੈ ਵੀ ਉਹ ਗਏ ਆ, ਖਰੇ ਇਹਨਾਂ ਦਾ ਕੋਈ ਰਿਸ਼ਤੇਦਾਰ ਆਇਆ ਹੋਊਗਾ।
ਆਹੋ।
ਉਹ ਆਂਦਾ ਆਂਟੀ ਇਹ ਭੁਲੇਖੇ 'ਚ ਰਹਿ ਅਸੀਂ ਗਾਂਹ ਗਏ ਨਾ।
ਹੂੰ
ਨਾਲੇ ਆਂਦਾ ਸਾਡੀ ਆਦਤ ਆ ਵੀ ਅਸੀਂ ਲੱਗ ਲੱਗ ਕਿਸੇ ਦੇ ਬਾਈਕਾਂ ਵਾਲਿਆਂ ਦੇ ਘਰੇ ਘੱਟ ਜਾਂਦੇ ਹੁੰਦੇ ਹਾਂ।
ਹੂੰ ਹੂੰ ਹੂੰ
ਆਂਦਾ ਉਹਨਾਂ ਦੀ ਐਲ ਸੀ ਡੀ, ਫਰਿੱਜ ਤੇ ਮਸ਼ੀਨ, ਜਿੰਨਾ ਸਮਾਨ ਸੀ ਸਭ ਲੈ ਗਏ।
ਅੱਛਾ, ਬੂਹਾ ਖੁੱਲੇ ਤੋਂ ਲੈ ਗਏ। ਹਾਂ ਲੈ,
ਤੇ ਜੇ ਆਂਦਾ ਉਹ ਆਂਦਾ ਫਿਰ ਉਸੇ ਸਕੀਮ ਨਾਲ ਜਿਹੜੇ ਹਿਸਾਬ ਨਾਲ ਉਹਨਾਂ ਢੋਇਆ ਨਾ ਉਸੇ ਨਾਲ ਢੋ ਗਏ।
ਉਸੇ ਨਾਲ ਢੋ ਗਏ। ਹੂੰ
ਆਂਦਾ ਜਦੋਂ ਉਹਨਾਂ ਨੇ ਆਣ ਕੇ ਬੂਹਾ ਖੋਲ੍ਹਿਆ ਨਾ ਤੇ ਆਂਦਾ ਉਹਨਾਂ ਦਾ ਇੱਕ ਪ੍ਰਾਹੁਣਾ ਰੱਜਿਆ ਆਇਆ ਤੇ ਆਂਦਾ ਉਹ ਨਾ ਆਉਣ ਜਾਂ ਸਿੱਧਾ ਬੂਹੇ 'ਚ ਹੀ ਵੱਜਾ, ਆਂਦਾ ਬੂਹਾ ਖੁੱਲ ਗਿਆ।
ਲੈ, ਉਹ ਤੇ ਖੁੱਲ ਜਾਣਾ ਹੁਣ, ਜਿਵੇਂ ਸਾਡੇ ਨੂੰ ਕੋਈ ਕੁੰਡਾ ਕੰਡਾ ਨਹੀਂ, ਮਤਲਬ ਜਿੱਦਾਂ ਮੋੜਾ ਹਾੜਾ ਨਹੀਂ ਵੀ ਆਵਾਜ਼ ਹੁੰਦਾ, ਸਿੱਧਾ ਹੀ ਖੁੱਲਦਾ।
ਹਾਂ ਤੇ ਆਂਦਾ ਵੀ ਉਹ ਆਖਣ ਵੀ ਹੈਰਾਨੀ ਵਾਲੀ ਗੱਲ ਆ ਵੀ ਲੋਕ ਅਸੀਂ ਲਾਇਆ ਤੇ
ਹੂੰ ਹਾਂ। ਅੱਗੇ ਵੀ ਇੱਕ ਵਾਰੀ ਪ੍ਰਭ ਨੇ ਇਦਾਂ ਹੀ ਕੀਤਾ, ਏਦਾਂ ਹੀ ਨਾ ਸਾਰੇ ਜਣੇ ਵਿਹੜੇ ਸੁੱਤੇ, ਉਦੋਂ ਮੈਨੂੰ ਲੱਗਦਾ ਤੁਸੀਂ ਆਉਂਦੇ ਸੀ ਸ਼ਾਇਦ, ਤੇ ਆ ਇੱਥੇ ਬਰਾਂਡੇ ਸੁੱਤੇ।
ਹਾਂ ਗਰਮੀਆਂ ਜਿਹੀਆਂ ਨੇ।
ਨਹੀਂ ਸੱਚ ਤੁਸੀਂ ਨਹੀਂ, ਉਦੋਂ ਸਾਡਾ ਆ ਵੀ ਨਹੀਂ ਹੈਗਾ ਬਰਾਂਡੇ ਦੇ, ਉਹ ਵੀ ਨਹੀਂ ਹੈਗੇ, ਜਾਂਗਲੇ ਵੀ ਨਹੀਂ ਲੱਗੇ ਅਜੇ।
ਹਾਂ
ਤੇ ਰਾਜੇ ਹੋਣੀ ਆਏ ਤੇ ਬਾਗਾ ਆਇਆ, ਇੰਦਰਜੀਤ ਆਈ, ਰਾਤ ਨਾ ਇੱਥੇ ਵਿਹੜੇ ਇੱਥੇ ਸੁੱਤੇ ਬਰਾਂਡੇ 'ਚ ਹੀ, ਗਰਮੀਆਂ ਦੇ ਦਿਨ ਸੀ।
ਹਾਂ
ਪ੍ਰਭ ਨੂੰ ਮੈਂ ਕਿਹਾ ਮਾਰਿਆ ਹੁੰਦਾ, ਹਾਂ ਮਾਰਿਆ। ਤੇ ਜਾਂ ਸਵੇਰੇ ਉੱਠ ਕੇ ਆਇਆ, ਵੇਖਿਆ ਤੇ ਭੈਣਾ ਆਂਟੀ ਗਿਆ, ਹਾਂ ਆਂਟੀ ਗਿਆਨੋ ਦੀ ਹੁੰਦੀ ਸੀ, ਆਂਟੀ ਗਿਆਨੋ ਨੇ ਆ ਕੇ ਜੇ ਬੂਹਾ ਖੋਲ੍ਹਿਆ ਤੇ ਅਸੀਂ ਸਾਰੇ ਸੁੱਤੇ ਗਾੜੀ, ਤੇ ਉਹ ਸਖਤੇ ਆ ਜਾਂਦੀ ਹੁੰਦੀ ਸੀ, ਉਹਦੀ ਵੀ ਆਦਤ ਸੀਗੀ।
ਹਾਂ ਹਾਂ
ਤੇ ਮੈਨੂੰ ਆਂਦੀ, ਕੁੜੇ ਬੂਹਾ ਨਹੀਂ ਮਾਰਿਆ? ਆਵਾਜ਼ਾਂ ਮਾਰੇ ਮੈਨੂੰ ਤੇ ਮੈਨੂੰ ਉਠਾਇਆ ਤੇ ਆਂਦੀ, ਨਹੀਂ ਬੂਹਾ ਨਹੀਂ ਮਾਰਿਆ। ਮੈਂ ਕਿਹਾ ਮਾਰਿਆ ਸੀ। ਆਂਦੀ ਬੂਹਾ ਤੇ ਤੁਹਾਡਾ ਖੁੱਲਾ। ਤੇ ਅਜੇ ਸਾਡੇ ਕੀ ਵੀ ਉਦੋਂ ਬਰਾਂਡੇ 'ਚ ਜਾਂਗਲੇ ਵੀ ਨਹੀਂ ਹੈਗੇ, ਏਦਾਂ ਕੁਝ ਨਹੀਂ ਹੈਗਾ। ਤੇ ਅੱਜ ਵੀ ਨਾ ਉਹ ਬੰਦਾ ਇੱਕ ਆਇਆ ਸਵੇਰੇ ਸਵੇਰੇ।
ਉਹ ਗੱਲ ਪਤਾ ਕੀ ਗੱਲ ਤੇ ਇਹ ਵਾ ਵੀ ਉਦੋਂ ਚੋਰੀਆਂ ਗੜੀ ਘੱਟ ਸੀ, ਹੁਣ ਤੇ ਗੜੀ ਕਰਦਾ ਤੇ।
ਹੂੰ ਘੱਟ ਹੀ ਗਿਆ ਉਹ ਆਉਂਦੇ ਅੰਦਰ ਆਵੇ। ਥੋੜੇ ਦਿਨ ਹੋ ਗਏ ਇਹਨਾਂ ਦੇ ਬਿੱਲੂ ਕੇ ਚੋਰੀ ਹੋਈ ਆ, ਜਿਹੜੇ ਨੁੱਕਰ ਤੇ ਘਰ ਆ।
ਆਹੋ ਮੈਂ ਤਾਂ ਦੱਸਣ ਡਈ ਵੀ ਪਰਸੋਂ ਦੀ ਗੱਲ ਆ, ਅੱਡੇ ਦੀ ਤੈਨੂੰ ਪਰਸੋਂ ਦੀ ਗੱਲ ਦੱਸਣ ਡਈ।
ਆਹ ਵਿਚਾਰੇ ਅਜੇ ਉਹ ਘਰ ਨਹੀਂ ਹੈਗੀ। ਆਹੋ ਆਹੋ।
ਪਰਸੋਂ ਆਂਦਾ ਵਿਆਹ ਗਏ ਆਂਟੀ, ਆਂਦਾ ਕੋਈ ਗੱਲ ਨੀ ਕੋਈ ਬਾਤ ਨੀ।
ਹੂੰ
ਆਂਦਾ ਜਾਣਾ ਨਾ ਮੁੜ ਕੇ ਰੌਲਾ ਪਾਇਆ ਤੇ ਫੇਰ ਆਂਦਾ ਸਾਨੂੰ ਮੁੰਡੇ ਆਣ ਕੇ ਆਂਦੇ ਵੀ ਕਰਨਾ ਇਹ ਇਸ ਤਰ੍ਹਾਂ ਉਹਨਾਂ ਦੇ ਘਰੋਂ ਨਾ ਵੀ ਚੀਜ਼ਾਂ ਚੁੱਕ ਕੇ ਲੈ ਗਿਆ। ਆਂਦਾ ਤੁਹਾਡੀ ਕੁੜੀ ਹੋਇਓ, ਮੈਂ ਤੇ ਕਿਹਾ ਘਰੇ ਉਹਨਾਂ ਦੇ ਪ੍ਰਾਹੁਣੇ ਆਏ ਆ, ਅਸੀਂ ਤੇ ਤਾਂ ਕਰਕੇ ਗਾਂਹ ਨਾ ਗਏ।
ਹਾਂ। ਅੱਛਾ। ਹੂੰ।
ਆਂਦਾ ਮੁੜ ਕੇ ਸਾਨੂੰ ਉਹਦਾ ਪੁੱਛਣ ਆਏ, ਆਂਦਾ ਅਸੀਂ ਕਿਹਾ ਵੀ ਆਂਟੀ ਸਾਨੂੰ ਨੀ ਪਤਾ ਵੀ ਅਸੀਂ ਤੇ ਕਿਹਾ, ਆਂਦਾ ਵੀ ਉਹ ਕੁੜੀ ਹੋਵੇ ਨਾ ਆਏ ਕੋਈ ਗੱਡੀ 'ਚ ਵੀ ਲੱਗਣ ਐ ਵੀ ਜਿੱਦਾਂ ਉਹਨਾਂ ਦੇ ਪ੍ਰਾਹੁਣੇ ਹੁੰਦੇ।
ਹਾਂ। ਅੱਛਾ। ਉਹ ਫਿਰ ਉਹਨਾਂ ਨੂੰ ਕੀ ਪਤਾ ਹੈਗਾ ਵੀ ਪ੍ਰਾਹੁਣੇ ਆ ਤੇ ਕੌਣ ਆ।
ਆਹੋ, ਤੇ ਆਂਦਾ ਵੀ ਅਸੀਂ ਤੇ ਕਿਹਾ ਖਰੇ ਪ੍ਰਾਹੁਣੇ ਨੇ। ਆਂਦਾ ਉਹ ਉਹਨਾਂ- ਉਹ ਤੇ ਕਾਹਦੋ ਤੇ ਫੇਰ ਬਣਾ ਦੋ।
ਹੂੰ। ਆਹੋ, ਤੇ ਕਿਤੇ ਲੈਣੇ ਸੌਖੇ ਆ ਚੀਜ਼ਾਂ ਬਾਅਦ ਵਿੱਚ ਕਿਤੇ।
ਅੱਗੇ ਨਹੀਂ ਲਿਆ, ਅੱਗੇ ਵੀ ਮਹਾਂ ਲਿਆ ਸੀ।
ਆਹੋ।
ਤੇ ਮੈਂ ਕਿਹਾ ਭੈਣਾ ਇਹਦਾ ਨੁਕਸਾਨ ਨਾ ਕਰਾ ਦੋ, ਉਹਨਾਂ ਦਾ ਗਰੀਬ ਦਾ ਤੁਸੀਂ ਮੋਟਰਸਾਈਕਲ ਚਕਾ ਦੋ।
ਹੋਰ ਤੇ ਹੁਣ ਤੇ ਲੋਕੀ ਹੱਥਾਂ 'ਚੋਂ ਚੀਜ਼ਾਂ ਖੋਈ ਜਾਂਦੇ ਤੇ ਜਿਹਨੂੰ ਏਦਾਂ ਮਿਲ ਜੇ ਉਹਨੇ ਤੇ ਆਖਣਾ ਹੀ ਆ ਵੀ ਪਈ ਆ ਤੇ ਗੱਲ ਬਣ ਗਈ।
ਉਹ ਜਿੱਦਾਂ ਭੈਣਾ ਆਹ ਕਵਲ ਨੇ ਭੈਣਾ ਬੂਹਾ ਖੋਲ ਲਿਆ, ਇਹ ਤੁਹਾਨੂੰ ਦੱਸਿਆ ਦੋ ਕੁ ਦਿਨ ਖੁੱਲਾ ਛੱਡ ਛੱਡਿਆ ਤੇ ਇਹਦੇ ਅੰਕਲ ਨੇ ਉਹਨੂੰ ਤੇ ਕੁਛ ਆਖਿਆ ਨਾ ਤੇ ਮੇਰੀ ਨੇਰੀ ਲੈ ਆਇਆ। ਆਹ ਮੈਂ ਕਿਹਾ ਬਸ ਠੀਕ ਹੈ।
ਹਾਂਜੀ। ਉਹ ਵੀ ਸਵੇਰੇ ਨਾ ਇੱਕ ਬੰਦਾ ਆਇਆ ਤੇ ਉਹਨੇ ਬੂਹਾ ਖੜਕਾਇਆ, ਆਵਾਜ਼ ਦਿੱਤੀ ਤੇ ਮੈਂ ਕਿਹਾ ਬੂਹਾ ਖੜਕਾਉ ਵੀ ਬਾਹਰੇ ਹੀ ਆ ਜੇ ਖਣੀ, ਤੇ ਮੈਂ ਰਸੋਈ ਚਾਹ ਬਣਾਉਣ ਵੜ ਗਈ, ਮੈਂ ਵੀ ਮੂੰਹ ਮਾਂ ਧੋ ਕੇ ਆਈ ਬਾਹਰੋਂ, ਮੈਂ ਨਹੀਂ ਵੇਖਿਆ।
ਆਹ ਮੈਂ
ਤੇ ਉਹ ਜਦੋਂ ਅੰਦਰ ਹੀ ਆ ਗਿਆ, ਮੈਂ ਚਾਬੀ ਲੱਭਣ ਦੀ, ਮੈਂ ਕਿਹਾ ਚਾਬੀ ਜੇ ਜਿੰਦਰਾ ਖੋਲਦੀ ਆ, ਉਹ ਜਦੋਂ ਅੰਦਰ ਹੀ ਆ ਗਿਆ ਨਾ ਥੋੜਾ ਗਾਂਹ ਜੇ, ਤੇ ਮੈਂ ਤੇ ਹੈਰਾਨ ਹੱਕੀ ਬੱਕੀ ਰਹਿ ਗਈ ਵੀ ਇਹ ਕਿੱਦਾਂ ਲੰਘ ਆਇਆ।
ਆਹ ਇਹ ਕੀ ਤਰ੍ਹਾਂ ਲੰਘ ਆਇਆ।
ਜਾਂ ਮੈਂ ਬੂਹੇ ਕੁੰਡੇ ਵੱਲ ਵੇਖਿਆ, ਉਹਦੇ ਨਾਲ ਗੱਲ ਕਰਦੀ ਕਰਦੀ ਨੇ ਗੁੰਡਾ ਵੱਜਾ ਹੀ ਨਾ ਤੇ ਜਿੰਦਰਾ ਨਾਲ ਲੱਗੇ ਉਦਾਂ ਹੀ ਲੱਗਾ।
ਲੈ ਆਹੋ ਤੇ ਫੇਰ
ਆਹ ਮੈਨੂੰ ਬੜਾ ਹਾਸਾ ਵੀ ਆਇਆ ਤੇ ਮੈਨੂੰ ਪ੍ਰਭ ਤੇ ਵੀ ਬੜਾ ਗੁੱਸਾ ਆਇਆ। ਮੈਂ ਕਿਹਾ ਅੰਨਿਆ ਤੂੰ ਤੇ ਅੱਜ ਮੈਨੂੰ ਕਰਾ ਦੇਣਾ ਸੀ, ਉਹ ਤੇਰੇ ਨੇ ਆਖਣਾ ਸੀ ਪ੍ਰਭ ਮੋਟਰਸਾਈਕਲ ਲਾ ਕੇ ਗਿਆ ਹੋਣਾ ਅੱਡੇ ਤੇ।
ਉਹ ਗੱਲ ਵੀ ਆਹੋ ਉਹ ਤਾਂ ਗੱਲ ਨਹੀਂ, ਪਤਾ ਕੀ ਗੱਲ ਹੈ, ਬੰਦਾ ਧਿਆਨ ਨਾਲ, ਮੈਂ ਤੈਨੂੰ ਦੱਸਿਆ ਵੀ ਹੁਣ ਸਾਡੇ ਵੀ ਏਦਾਂ ਸਾਧਨ ਲੱਗੇ ਹੁੰਦੇ।
ਹਾਂ। ਹਮ। ਨਹੀਂ ਪਾਉ। ਲੋ ਗਾਇਸ, ਟਾਈਮ ਹੋ ਗਿਆ ਦੁਪਹਿਰ ਦਾ ਬਾਰਾਂ ਵਜੇ ਦਾ। ਅੱਜ ਮੈਨੂੰ ਬਾਰਾਂ ਹੀ ਵੱਜ ਕੇ ਕੰਮ ਕਰਦੀ ਕਰਦੀ ਨੂੰ। ਬਰਤਨ ਮੈਂ ਸਾਰੇ ਲਏ ਆ ਧੋ ਤੇ ਅੱਜ ਆਪਾਂ ਸਨੋਈ ਨੂੰ ਵੀ ਨਵਾਇਆ ਵਾ। ਸਨੋਈ ਨੂੰ ਨਵਾ ਕੇ ਵਿਚਾਰੀ ਦੀ ਐ ਮਾਲਿਸ਼ ਮੁਲਸ਼ ਕਰਕੇ ਸਿਰਮ ਲਾ ਕੇ ਤੇ, ਕਿਉਂਕਿ ਇਹਦੇ ਨਾਲ ਫੇਰ ਵਾਲ ਬੜੇ ਝੜਨ ਲੱਗ ਪਏ ਸੀ, ਥੋੜੇ ਜਿਹੇ ਦਿਨ ਹੋ ਗਏ ਆ। ਤੇ ਆਪਾਂ ਲਿਆਂਦਾ ਸੀ ਇਹਦਾ ਸਿਰਮ ਤੇ ਪਿੱਛੇ ਜੇ ਲਿਆਂਦੇ ਨੂੰ ਹੋ ਗਏ ਦੋ ਤਿੰਨ ਮਹੀਨੇ, ਪਰ ਇਹ ਹੈ ਕਿ ਉਦੋਂ ਲਾਇਆ ਸੀ ਤੇ ਵਧੀਆ ਵਾਲ ਇਹਦੇ ਵਿੱਚ ਸੈਟਿੰਗ ਹੋ ਗਈ ਸੀ, ਹੁਣ ਝੜਦੇ ਨਹੀਂ ਸੀਗੇ। ਤੇ ਹੁਣ ਫੇਰ ਪੰਜ ਸੱਤ ਦਿਨਾਂ ਤੋਂ ਫੇਰ ਵਾਲ ਜਿਹੇ ਝੜਨ ਲੱਗ ਪਏ। ਤੇ ਅੱਜ ਪਹਿਲਾਂ ਇਹਨੂੰ ਨਵਾਇਆ ਤੇ ਨਾਲ ਪਹਿਲਾਂ ਧੋਤੇ ਭਾਂਡੇ ਸਾਰੇ, ਫਿਰ ਇਹਨੂੰ ਨਵਾਇਆ ਤੇ ਫਿਰ ਮੈਂ ਆਪ ਨਹਾਤੀ। ਆਪ ਨਹਾ ਕੇ ਤੇ ਹੁਣ ਮੈਂ ਇੱਥੇ ਬੈਠੀ ਹਾਂ ਧੁੱਪੇ। ਅੱਜ ਮੈਂ ਧੋਤਾ ਹੈ ਸਿਰ। ਆ ਮੇਰਾ ਸਿਰ ਵੀ ਕਾਫੀ ਦਿਨਾਂ ਦਾ ਧੋਣ ਵਾਲਾ ਸੀਗਾ ਤੇ ਮੈਨੂੰ ਇਹ ਸੀਗਾ ਕਿ ਚੱਲ ਜਿਸ ਦਿਨ ਮੈਂ ਨਾ ਸਨੋਈ ਨੂੰ ਨਵਾਉਂਗੀ ਨਾ, ਤੇ ਮੈਂ ਪ੍ਰਭ ਦਾ ਵੇਖਣ ਦੀ, ਪ੍ਰਭ ਦਾ ਕਿੰਨੇ ਦਿਨਾਂ ਤੋਂ ਟਾਈਮ ਨਹੀਂ ਲੱਗਣ ਦਿਆ। ਪ੍ਰਭ ਵਿਚਾਰਾ ਕਦੀ ਸਕੂਲ ਜਾਣ ਦਾ ਕਰਕੇ ਨਾ ਤੇ ਉਹਦਾ ਵਿਚਾਰੇ ਦਾ ਟਾਈਮ ਨਹੀਂ ਲੱਗਣ ਦਿਆ। ਤੇ ਹੁਣ ਮੈਂ ਨਹਾ ਕੇ ਆਈ ਹਾਂ ਤੇ ਜਗਰੂਪ ਨੇ ਬਣਾਈ ਚਾਹ ਤੇ ਆਪਾਂ ਪੀਤੀ ਚਾਹ, ਨਾਲ ਖਾਧੇ ਆ ਪਕੌੜੇ। ਤੇ ਵਾਸ਼ਿੰਗ ਮਸ਼ੀਨ ਵਾਲਾ ਵੀਰ ਆਇਆ ਸੀ ਤੇ ਉਹ ਵਾਸ਼ਿੰਗ ਮਸ਼ੀਨ ਚੈੱਕ ਕਰਕੇ ਗਿਆ, ਹੁਣ ਉਹ ਸਹੀ ਤੇ ਕਰਕੇ ਗਿਆ, ਹੁਣ ਵੇਖਦੇ ਆ ਸਹੀ ਹੁੰਦੀ ਆ ਕਿ ਨਹੀਂ ਹੁੰਦੀ ਹੈ ਨਾ, ਤੇ ਫਿਰ ਉਹ ਵੀ ਤੁਹਾਨੂੰ ਦੱਸਾਂਗੇ। ਤੇ ਘੁੰਡ ਵਿੱਚ ਲੁਕੀ ਹੋਈ ਆ ਮੈਂ। ਤੇ ਇੱਧਰ ਵੇਖੋ ਸਨੋਈ, ਇੱਧਰ ਮੈਂ ਗੱਲ ਕਰਨ ਦੀ ਤੁਹਾਡੇ ਨਾਲ ਤੇ ਇੱਧਰ ਆ ਕੇ ਬਹਿ ਗਈ ਆ। ਤੇ ਆ ਕੀ ਵੇਨਾ ਵਾ? ਤੇ ਹੁਣ ਆਪਾਂ ਪੀਤੀ ਹੈ ਚਾਹ। ਹੁਣ ਮੈਂ ਸਿਰ ਸੁਕਾਲਾਂ ਥੋੜਾ ਟਾਈਮ ਧੁੱਪੇ ਬਹਿ ਕੇ, ਮੈਨੂੰ ਲੱਗਣ ਦੀ ਠੰਡ, ਕਿਉਂਕਿ ਮੈਂ ਬੜੇ ਹੀ ਟਾਈਮ ਦੀ ਸਵੇਰ ਦੀ, ਮੈਨੂੰ ਲੱਗਦਾ ਵੀ ਪੌਣੇ ਕੁ ਨੌ ਵਜੇ ਦੀ ਲੱਗੀ ਪਾਣੀ ਦੇ ਵਿੱਚ ਹੀ ਆ। ਪਾਣੀ ਦੇ ਵਿੱਚ ਪਹਿਲਾਂ ਬਰਤਨ ਧੋਤੇ, ਫਿਰ ਸਨੋਈ ਨਵਾਈ, ਫਿਰ ਕੱਪੜੇ ਧੋਤੇ, ਕੱਪੜੇ ਧੋ ਕੇ ਫਿਰ ਮੈਂ ਆਪ ਨਹਾਤੀ। ਨਹਾ ਕੇ ਪੂਰੇ ਮੈਨੂੰ ਦੋ ਢਾਈ ਘੰਟੇ ਲੱਗ ਗਏ ਕੰਮ ਕਰਦਿਆਂ ਨੂੰ। ਤੇ ਹੁਣ ਆਪਾਂ ਹੋਏ ਆ ਵਿਹਲੇ ਤੇ ਹੁਣ ਥੋੜਾ ਟਾਈਮ ਕਰਦੇ ਹਾਂ ਰੈਸਟ, ਫਿਰ ਸ਼ਾਮ ਦੀ ਤਿਆਰੀ ਕਰ। ਟਾਈਮ ਹੋ ਗਿਆ ਦੁਪਹਿਰ ਦਾ ਦੋ ਵਜੇ ਦਾ। ਆਪਾਂ ਰੱਖਤੀ ਇੱਕ ਸਾਈਡ ਤੇ ਚਾਹ ਤੇ ਇੱਕ ਸਾਈਡ ਤੇ ਆਪਾਂ ਲੱਗੇ ਆ ਅੱਜ ਬਣਾਉਣ ਬਤਾਊਂ। ਤੇ ਬਾਹਰ ਆਇਆ ਡੈਡੀ, ਡੈਡੀ ਲਈ ਚਾਹ ਬਣਾਉਣ ਲੱਗੇ, ਨਾਲੇ ਪ੍ਰਭ ਸਕੂਲੋਂ ਆਉਣ ਵਾਲਾ ਵਾ। ਤੇ ਤੁਹਾਨੂੰ ਦਿਖਾਈ ਪਤਾ ਨਹੀਂ ਦੇਣ ਦਿਆ ਕਿ ਨਹੀਂ ਦੇਣ ਦਿਆ। ਹੁਣ ਮੈਂ ਇੱਥੇ ਇੱਕ ਸਾਈਡ ਤੇ ਚਾਹ ਰੱਖੀ ਤੇ ਨਾਲ ਹੀ ਆਪਾਂ ਬਣਾਉਣਾ ਸ਼ੁਰੂ ਕਰ ਦਿੰਦੇ ਆ ਬਤਾਊਂ। ਬਤਾਊਂ ਨੂੰ ਮੈਂ ਇਦਾਂ ਹੀ ਫਰਾਈ ਕਰ ਦੇਣਾ ਨਾਲ ਹੀ, ਤੇ ਬਾਅਦ ਵਿੱਚ ਆਪਾਂ ਤੜਕਾ ਗ੍ਰਾਈਂਡ ਕਰਕੇ ਤੇ ਫਿਰ ਉਹ ਪਾ ਦਾਂਗੇ ਤੇ ਜਿਹੜਾ ਕੰਮ ਆਪਣਾ ਜਲਦੀ ਹੋ ਜਾਊਗਾ। ਗੰਢੇ ਲਿਆ ਕੇ ਦੋ, ਗੰਢੇ ਨਹੀਂ ਜੇ ਹੈਗੇ। ਬਸ ਇਦਾਂ ਹੀ ਮੈਂ ਚੀਰੇ ਪਾ ਪਾ ਕੇ ਨਾ ਤੇ ਪਾ ਦੇਣੇ ਵਿੱਚ ਇੱਕ ਵਾਰੀ ਕੜਾਹੀ ਦੇ। ਹੈ ਤੇ ਵੈਸੇ ਗਿੱਲੇ ਆ ਮਾੜੇ ਜਿਹੇ, ਪਰ ਇਹਨਾਂ ਨੂੰ ਇੱਕ ਵਾਰੀ ਮੈਨੂੰ ਪੂੰਝਣਾ ਪੈਣਾ ਉਹਦੇ ਨਾਲ। ਪੂੰਝ ਪੂੰਝ ਕੇ ਤੇ ਫਰਾਈ ਕਰਨ ਲਈ ਪਾ ਦਾਂਗੇ। ਮੈਂ ਕੱਢ ਲਾਂ ਦੀ ਚਾਹ? ਮੈਂ ਧੋ ਲਏ ਆ ਨਾ, ਤੇ ਧੋਣ ਦਾ ਕਰਕੇ ਗਿੱਲੇ ਆ। ਜਿਹੜੇ ਜ਼ਿਆਦਾ ਹੀ ਵੱਡੇ ਉਹਨਾਂ ਨੂੰ ਮੇਰਾ ਧਿਆਨ ਬਤਾਊਂ, ਉਹਨਾਂ ਨੂੰ ਐਵੇਂ ਕਰਕੇ ਐਂ ਫਰਾਈ ਕਰ ਦਿੰਦੇ ਆ, ਤੇ ਜਿਹੜੇ ਨਾਰਮਲ ਜੇ ਆ ਉਹਨਾਂ ਨੂੰ ਚੀਰੇ। ਮੇਰਾ ਇਰਾਦਾ ਅੱਜ ਮੈਂ ਹੋਰ ਕਿਸੇ ਤਰੀਕੇ ਨਾਲ ਬਣਾਉਣ ਲੱਗੀ ਆ। ਵੈਸੇ ਤੇ ਆਪਾਂ ਇਹਨਾਂ ਨੂੰ ਐਵੇਂ ਕੱਟ ਕੇ ਚਾਰ ਕਰਕੇ ਤੇ ਫਿਰ ਆਪਾਂ ਇਹਨਾਂ ਦੇ ਵਿੱਚ ਉਹ ਫਿਲ ਕਰਦੇ ਹੁੰਦੇ ਆ, ਤੇ ਅੱਜ ਮੈਂ ਕੁਝ ਵੱਖਰਾ ਕਰਨ ਲੱਗੀ ਆ ਤੇ ਵੇਖਦੇ ਆ। ਅੱਜ ਮੈਂ ਇਹਨਾਂ ਨੂੰ ਪਹਿਲਾਂ ਇਦਾਂ ਕਰਕੇ ਚੀਰੇ ਪਾ ਕੇ ਤੇ ਫਰਾਈ ਕਰਨ ਲੱਗੀ ਆ, ਤੇ ਫਿਰ ਬਾਅਦ ਵਿੱਚ ਇਹਨਾਂ ਨੂੰ ਇਹਨਾਂ ਦੇ ਵਿੱਚ ਹੀ ਆਪਾਂ ਨਾ ਕਰਕੇ ਤੜਕਾ ਗ੍ਰਾਈਂਡ ਫਿਰ ਤੇ ਬਾਅਦ ਵਿੱਚ ਤੜਕਾ ਗ੍ਰਾਈਂਡ ਕਰਕੇ ਪੂਰਾ ਮਸਾਲਾ ਮਸੂਲਾ ਚੰਗੀ ਤਰ੍ਹਾਂ ਤੇ ਉਹ ਆਪਾਂ ਇਹਨਾਂ ਦੇ ਉੱਪਰ ਵਿੱਚ ਪਾ ਦਾਂਗੇ, ਤੇ ਉਹ ਫਿਰ ਦੋ ਕੁ ਮਿੰਟ ਇਹ ਹੋਰ ਫਰਾਈ ਹੋ ਜਾਣਗੇ, ਚਲੋ ਵਧੀਆ ਬਣ ਜਾਣਗੇ। ਇਹ ਘਰ ਦੇ ਲੱਗੇ ਬਤਾਊਂ ਆਪਾਂ ਠੱਠਿਓਂ ਲਿਆਂਦੇ ਸੀ ਮੰਮੀ ਉਹਨਾਂ ਦੇ। ਇੱਧਰ ਦੇਖੋ ਜੁੜਵਾ। ਸਨੋਈ ਪਰੇ ਰਹਿ ਤੂੰ। ਸਨੋਈ ਨੂੰ ਹੁੰਦਾ ਕਿ ਪਤਾ ਨਹੀਂ ਕੀ ਡਿੱਗ ਗਿਆ, ਮੈਂ ਇਹ ਫੜ ਲਾਂ। ਮੈਂ ਆਪਣੀ ਚਾਹ ਕੱਢ ਲਾਂ ਕਿਉਂਕਿ ਮੈਂ ਪੀਣੀ ਆ ਫਿੱਕੀ ਚਾਹ। ਮੈਂ ਇੱਕ ਵਾਰੀ ਸਵੇਰੇ ਪੀ ਲਈ ਆ ਚੀਨੀ ਵਾਲੀ, ਹੁਣ ਮੈਂ ਫਿੱਕੀ ਪੀਣੀ ਥੋੜੀ ਜਿਹੀ। ਚਾਹ ਨਾ ਐਕਚੁਅਲੀ ਆਪਾਂ, ਹਾਏ ਹਾਏ, ਥੋੜੀ ਜਿਹੀ ਡੁੱਲ ਗਈ ਜੇ। ਚਾਹ ਨਾ ਜਿੰਨੀ ਘੱਟ ਹੋਵੇ ਵੈਸੇ ਉਨੀ ਪੀ ਘੱਟ ਹੀ ਪੀਣੀ ਚਾਹੀਦੀ ਆ।
ਗੁੜ ਹੋਇਆ ਆਪਣਾ ਖਤਮ, ਤੇ ਮੈਨੂੰ ਇਹ ਆ ਕਿ ਮੈਂ ਚੀਨੀ ਵਾਲੀ ਚਾਹ ਪੀਣੀ ਨਹੀਂ। ਕਈ ਵਾਰ ਇਦਾਂ ਹੁੰਦਾ ਨਾ, ਹੁਣ ਵੇਖੋ ਇੱਕ ਸਾਈਡ ਤੇ ਮੈਂ ਰੱਖਿਆ ਵਾ ਤੇਲ ਕੜਾਈ 'ਚ ਤੇ ਇੱਕ ਸਾਈਡ ਤੇ ਮੈਂ ਰੱਖੀ ਚਾਹ, ਤੇ ਮੈਨੂੰ ਮੈਂ ਭੁਲੇਖੇ ਦੇ ਨਾਲ ਪਤਾ ਕੀ ਕਰਨ ਲੱਗੀ ਹਾਂ ਵੀ ਇਧਰੋਂ ਚੀਨੀ ਵੜ ਕੇ ਤੇ ਤੇਲ ਵਾਲੀ ਕੜਾਈ ਦੇ ਵਿੱਚ ਪਾ ਦੇਣ ਲੱਗੀ ਹਾਂ। ਉਹ ਮੁੜ ਕੇ ਇੱਕਦਮ ਧਿਆਨ ਗਿਆ ਵੀ ਨਹੀਂ, ਉਹ ਦੂਜੀ ਸਾਈਡ ਤੇ ਆ। ਤੇ ਸਾਡੇ ਲਾਗੇ ਵਿਆਹ ਤੇ ਇਹਨਾਂ ਨੇ ਇਹ ਸਾਡੇ ਲਾਗੇ ਰੌਲਾ ਬਸ ਹੁਣ ਚੱਲਦਾ ਹੀ ਰਹਿਣਾ ਜੇ। ਸਰਦੀਆਂ 'ਚ ਬਸ ਇਹੋ ਕੁਛ ਹੀ ਚੱਲਿਆ ਕਰਨਾ ਜੇ। ਮੈਂ ਹੁਣ ਜਲਦੀ ਜਲਦੀ ਇਹ ਕੰਮ ਕਰ ਲਾਂ ਤੇ ਫਿਰ ਆਪਾਂ ਦਿਖਾਉਂਦੇ ਆ ਤੁਹਾਨੂੰ ਕਿਵੇਂ ਕਿਵੇਂ ਕਰਨੀ ਮੈਂ, ਠੀਕ ਆ। ਤਰ੍ਹਾਂ ਪਹਿਲਾਂ ਮੈਂ ਸਾਰੇ ਬਤਾਊਆਂ ਨੂੰ ਫਰਾਈ ਕਰ ਲੈਣਾ ਕੱਲਿਆਂ ਨੂੰ। ਜੇ ਤੈਨੂੰ ਉਹ ਪੈਸੇ ਫੜੋ ਨਾ ਆਪ ਜਾ ਕੇ ਤੁਸੀਂ ਉੱਥੋਂ ਤੇ ਗੰਢੇ ਲਿਆ ਦਿਓ ਮੈਨੂੰ, ਗੰਢੇ ਅਦਰਕ। ਨਹੀਂ, ਇਹ ਕੀ ਵੇਖਣ ਦੀ ਆ? ਪਾਇਆ ਨੀ ਇਹਨੂੰ ਬਿਸਕੁਟ?
ਇੱਕ ਪਾਇਆ।
ਆਵੇ ਤੇਰੇ ਹੋਰ।
ਇਹ ਕਿਆ ਬੜੇ ਅੱਜ
ਹਾਂ,
ਕੋਈ ਨੀ ਕੰਮ ਤਾਂ ਥੋੜੇ ਕਰ
ਕਾਹਦਾ? ਮੇਰੀ ਚਾਹ ਦੀ ਵਾਰੀ ਆਈ ਤੇ ਮੈਨੂੰ ਇੱਕ ਬਿਸਕੁਟ ਹੀ ਰਹਿ ਗਿਆ ਤਾਂ।
ਤੇ ਸਾਡੇ ਨੇ ਉਂਝ ਪਤੀਲਾ ਖੜਕੇ ਤੇ
ਆਹੋ, ਮੇਰੀ ਵਾਲੀ ਪਤੀਲਾ ਕੜਕੇ ਵਾਲਾ ਕੰਮ ਹੀ ਕਰਤਾ। ਹੁਣ ਮੈਂ ਉਹਨੂੰ ਪਾਵਾਂ ਕਿ ਮੈਂ ਖਾਵਾਂ? ਹੈਂ, ਇੱਕ ਹੀ ਤੇ ਹੁਣ ਪ੍ਰਭ ਨੇ ਨਹੀਂ ਖਾਣਾ?
ਇੱਕ ਪੈਕਟ ਹੋਰ ਪਿਆ ਈ।
ਹੈਂ ਹੈਂ ਉਹਨੇ ਵੀ ਖਾਣਾ ਮੁੜ ਕੇ ਵਿਚਾਰੇ ਨੇ।
ਸਾਨੂੰ ਕੀ ਤਰ੍ਹਾਂ
ਸੋਇਆ ਫਿਰ ਇੱਕ ਹੀ ਆ, ਤੈਨੂੰ ਪਾਇਆ ਨਹੀਂ ਆ?
ਇੱਕ ਪਾਇਆ।
ਬਸ ਫਿਰ ਠੀਕ ਹੈ, ਇੱਕ ਤੂੰ ਖਾ ਲਿਆ, ਇੱਕ ਮੈਂ ਖਾ ਲਿਆ।
ਅੱਧਾ ਅੱਧਾ ਖਾ ਲਓ।
ਇੱਕ ਇੱਕ ਖਾ ਲਿਆ ਆਪਾਂ ਬਸ ਹੁਣ। ਭਈਆ ਤੇ ਇੱਥੇ ਮੈਂ ਕਰ ਲਿਆ ਮਸਾਲਾ ਗ੍ਰੈਂਡ, ਤੇ ਹੁਣ ਆਪਾਂ ਇਦਾਂ ਇਹਨਾਂ ਫਰਾਈ ਕੀਤਿਆਂ ਹੋਇਆਂ ਦੇ ਵਿੱਚ ਇਦਾਂ ਹੀ ਮਸਾਲਾ ਜਿਹੜਾ ਪਾ ਲੈਣਾ। ਇਹਦੇ ਵਿੱਚ ਹੀ ਮੈਂ ਲੂਣ ਤੇ ਹਲਦੀ ਜਿਹੜੀ ਉਹ ਮਿਕਸ ਕਰ ਲਈ ਹੈ, ਤੇ ਹੁਣ ਆਪਾਂ ਇਹਦੇ ਵਿੱਚ ਇਹਨਾਂ ਨੂੰ ਪਾ ਦਾਂਗੇ। ਡੈਰੀ ਤੁਹਾਨੂੰ ਪਤਾ ਹੋਊਗਾ, ਮੈਨੂੰ ਕੀ ਪਤਾ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਮਿਕਸ, ਤੇ ਥੋੜਾ ਟਾਈਮ ਇਹਨੂੰ ਆਪਾਂ ਫੇਰ ਜਿਹੜਾ ਵਾ ਉਹ ਦਸ ਕੁ ਮਿੰਟ ਚੰਗੀ ਤਰ੍ਹਾਂ ਪਕਾ ਲਾਂਗੇ। ਲਓ ਗਾਇਸ, ਸਬਜ਼ੀ ਆਪਣੀ ਬਣ ਕੇ ਹੋ ਗਈ ਰੈਡੀ, ਤੇ ਵੇਖੋ ਕਿੰਨੀ ਵਧੀਆ ਬਦਾਮਾਂ ਦਾ ਬਦਾਮ ਭਰਵੇਂ ਬਦਾਮ ਬਣਾਏ ਅੱਜ ਆਪਾਂ ਅਲੱਗ ਤਰੀਕੇ ਦੇ ਨਾਲ। ਤੇ ਹੁਣ ਆਪਾਂ ਇਹਨੂੰ ਥੋੜਾ ਟਾਈਮ ਰਹਿਣ ਦਾਂਗੇ ਇਦਾਂ ਢੱਕ ਕੇ, ਤੇ ਫਿਰ ਆਪਾਂ ਰਾਤ ਨੂੰ ਖਾਵਾਂਗੇ ਰੋਟੀ। ਤੇ ਟਾਈਮ ਹੋਇਆ ਹੁਣ ਕਿੰਨੇ ਵਜੇ ਦਾ? ਸਾਢੇ ਤਿੰਨ ਵਜੇ ਦਾ, ਸਾਢੇ ਤਿੰਨ ਪੌਣੇ ਚਾਰ ਹੋ ਗਏ, ਤੇ ਮੈਂ ਹੋ ਗਈ ਆ ਫ੍ਰੀ। ਤੇ ਚੱਲਦੇ ਹੁਣ ਆਪਾਂ ਬਾਹਰ ਕਿਉਂਕਿ ਬੱਚੇ ਆਉਣ ਵਾਲੇ ਆ। ਤੇ ਪ੍ਰਭ ਮੇਰੀ ਗੱਲ ਸੁਣ, ਆ ਜਿਹੜੇ ਹੈਗੇ ਨਾ ਛਿੱਲਾਂ ਛੁੱਲਾਂ ਸਾਰੀਆਂ ਮੇਰਾ ਪੁੱਤ ਇਹ ਨਹੀਂ ਜਾਇਆ ਜਾਣਾ ਅੱਜ।
ਚਾਰ ਸਾਢੇ ਚਾਰ ਇੱਥੇ ਹੋ ਗਏ।
ਉਹ ਵੀ ਉਹ ਵੀ ਦੱਸਣ ਨਹੀਂ ਤੇ ਪਾਪਾ ਨਾਲ ਵਿੱਚ ਆਉਣੇ ਇੱਕ ਮਿੰਟ, ਉਹ ਵੀ ਨਾ ਦੱਸਣ ਨਹੀਂ ਦੇਣਾ ਵੀ ਕੀ ਹਿਸਾਬ ਕਿਤਾਬ ਆ ਗਾੜੀ।
ਉਹਨੂੰ ਚੱਲ ਤਬਲਾ ਵਜਾਉਣ ਵਾਲਾ ਨਹੀਂ ਲੱਭਣ ਡਿਆ ਇੱਥੇ, ਤੂੰ ਕੀ ਕਰਨਾ?
ਹਾਂ, ਉਹਨੂੰ ਆਪ ਨੂੰ ਉਹਦਾ ਵੀ ਹੁਣ ਉੱਥੇ ਤਿੰਨ ਗਲੀਆਂ ਤੇ ਤਿੰਨਾਂ ਗਲੀਆਂ 'ਚ ਆਪਾਂ ਨੂੰ ਕੀ ਪਤਾ ਕਿਹੜੀ ਗਲੀ ਆ, ਹਨਾ? ਗਲੀ ਵੀ ਇੱਕ ਨਾਂ ਹੁੰਦਾ ਵਾ।
ਇੱਕੋ ਦੀਆਂ ਤਿੰਨ ਗਲੀਆਂ ਪਹਿਲੀ ਸਾਈਡ ਤੇ।
ਦੂਜੀ ਤੀਜੀ 'ਚ ਜਾਵੀਂ, ਉਹ ਗੱਲ ਉਹ ਇੱਕ ਕਹਾਣੀ ਹੈਗੀ ਨਾ।
ਨਹੀਂ।
ਜਾ ਪੁੱਤ ਬੂਹਾ ਮਾਰਿਆ।
ਕੌਣ ਜਾ ਭਰਾ, ਇਹ ਇੱਥੇ ਮੇਲਾ ਹੀ ਲੱਗਾ।